ਨਾਲ ਰਿਲੇਟਡ।
ਠੀਕ ਹੈ।
ਹੁਣ ਜੋ ਹੋਣ ਜਾ ਰਿਹਾ ਉਹ ਇਹ ਹੈ ਕਿ ਉੱਨੀ ਸੌ ਵੀਹ ਦੀ ਜਿਹੜੀ ਸਾਡੀ ਨੈਸ਼ਨਲ ਐਜੂਕੇਸ਼ਨ ਐਜੂਕੇਸ਼ਨ ਪਾਲਿਸੀ ਹੈ, ਉਹ ਇਹ ਕਹਿੰਦੀ ਹੈ ਵੀ ਜਿੰਨੇ ਵੀ ਵੱਡੇ ਐਜੂਕੇਸ਼ਨਲ ਅਦਾਰੇ ਨੇ, ਸਿੱਖਿਅਕ ਅਦਾਰੇ ਨੇ, ਉਹਨਾਂ ਨੂੰ ਇੱਕ ਬਾਡੀ ਚਲਾਵੇ ਔਰ ਉਸ ਬਾਡੀ ਦੇ ਜਿਹੜੇ ਮੈਂਬਰਸ ਨੇ ਉਹ ਕਿਸੇ ਪੁਰਾਣੀ ਪ੍ਰਕਿਰਿਆ ਜਾਂ ਇਲੈਕਸ਼ਨ ਜਾਂ ਉਸ ਤਰ੍ਹਾਂ ਨਾ ਚੁਣੇ ਜਾਣ, ਉਹਨਾਂ ਨੂੰ ਨਾਮਿਤ ਕੀਤਾ ਜਾਵੇ।
ਹੂੰ।
ਠੀਕ ਹੈ, ਇਲੈਕਸ਼ਨ ਨਹੀਂ, ਸਿਲੈਕਸ਼ਨ ਹੋਵੇ ਉਹਨਾਂ ਦੀ।
ਅੱਛਾ।
ਜੀ, ਤੇ ਨਵੀਂ ਉਹਦੇ ਵਿੱਚ ਜਿਹੜੀ ਵਿਵਸਥਾ ਹੈ ਜਾਂ ਜੋ ਕਿਹਾ ਜਾ ਰਿਹਾ, ਉਹਦੇ ਚ ਕੋਈ ਚੌਵੀ ਮੈਂਬਰ, ਕੋਈ ਤੀਹ ਜਾਂ ਇਕੱਤੀ ਮੈਂਬਰ, ਇੰਨੇ ਮੈਂਬਰ ਕਹੇ ਜਾ ਰਹੇ ਨੇ, ਜਿਹੜੇ ਸਾਰੇ ਦੇ ਸਾਰੇ ਸਰਕਾਰ ਵੱਲੋਂ ਚੁਣੇ ਚੁਣੇ ਜਾਣੇ ਨੇ, ਕੇਂਦਰ ਸਰਕਾਰ ਵੱਲੋਂ ਚੁਣੇ ਜਾਂਦੇ ਨੇ। ਨੋ ਡਾਊਟ ਉਹਦੇ ਚ ਕੁਝ punjab ਦੇ ਵੀ ਲੋਕ ਹੋਣਗੇ, ਜਿਵੇਂ ਸੀਐਮ, ਗਵਰਨਰ ਜਾਂ ਹੋਰ ਹੋ ਸਕਦਾ ਹੈ ਲੋਕ ਉਹਦੇ 'ਚ ਸ਼ਾਮਿਲ ਹੋਣ, ਲੇਕਿਨ ਜੋ ਸਟੂਡੈਂਟਸ ਜਾਂ ਜਿਹੜੇ ਯੂਨੀਵਰਸਿਟੀ ਛੱਡਣ ਤੋਂ ਬਾਅਦ ਵੀ ਯੂਨੀਵਰਸਿਟੀ ਦੀ ਭਲਾਈ ਲਈ ਕੰਮ ਕਰਨ ਵਾਲੇ ਜਿਹੜੇ ਐਕਸ ਸਟੂਡੈਂਟਸ ਕਹਿ ਲਓ, ਉਹਨਾਂ ਦਾ ਜਿਹੜਾ ਯੋਗਦਾਨ ਜਾਂ ਇੰਟਰਸਟ ਹੈ ਉਹ ਇੱਕਦਮ ਕੱਟ ਹੋ ਜਾਏਗਾ ਇਸ ਫੈਸਲੇ।